ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਖ ਸੰਗਤਾਂ ਅਤੇ ਪੰਥ ਦਰਦੀਆਂ ਨੇ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਕ ਤੇ ਇਕੱਤਰ ਹੋ ਕੇ ਸਰਕਾਰ ਨੂੰ ਲਾਹਨਤਾਂ ਪਾਈਆਂ। ਇਹ ਲਾਹਨਤਾਂ ਬਰਗਾੜੀ ਵਿੱਚ ਸਾਲ 2015 ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਵਿਰੋਧ ਵਿੱਚ ਕੋਟਕਪੂਰਾ ਦੇ ਬੱਤੀਆਂ ਵਾਲੇ ਚੌਕ ਅਤੇ ਬਹਿਬਲ ਕਲਾਂ ਵਿਖੇ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੀਆਂ ਸਿੱਖ ਸੰਗਤਾਂ ਉੱਪਰ ਬਾਦਲ ਸਰਕਾਰ ਦੀ ਅਣਪਛਾਤੀ ਪੁਲਿਸ ਵੱਲੋਂ ਗੋਲੀ ਚਲਾਉਣ ਤੇ ਇਨਸਾਫ ਨਾ ਮਿਲਣ ਦੇ ਵਿਰੋਧ ਵਿੱਚ ਪਾਈਆਂ ਗਈਆਂ। ਬਰਗਾੜੀ ਬੇਅਦਬੀ ਅਤੇ ਗੋਲੀ ਕਾਂਡ ਨੂੰ 10 ਸਾਲ ਬੀਤ ਚੁੱਕੇ ਹਨ। ਤਦ ਤੋਂ ਲੈ ਕੇ ਹੁਣ ਤੱਕ ਪੰਜਾਬ ਵਿੱਚ 3 ਸਰਕਾਰਾਂ ਬਣ ਚੁੱਕੀਆਂ ਹਨ, 4 ਮੁੱਖ ਮੰਤਰੀ ਬਦਲੇ ਜਾ ਚੁੱਕੇ ਹਨ, ਪਰ ਇਨਸਾਫ ਨਹੀਂ ਮਿਲਿਆ, ਨਾ ਹੀ ਕੋਈ ਉਮੀਦ ਜਾਪਦੀ ਹੈ। ਇਸ ਮਸਲੇ ਤੇ ਇਨਸਾਫ ਲੈਣ ਲਈ ਜੂਨ 2018 ਤੋਂ ਬਰਗਾੜੀ ਦੀ ਅਨਾਜ ਮੰਡੀ ਵਿੱਚ ਜਥੇਦਾਰ ਧਿਆਨ ਸਿੰਘ ਮੰਡ ਦੀ ਅਗਵਾਈ ਵਿੱਚ ਸਿੱਖ ਜਥੇਬੰਦੀਆਂ ਨੇ ਮੋਰਚਾ ਵੀ ਲਗਾਇਆ ਸੀ, ਜਿਸ ਨੂੰ ਪੰਜਾਬ ਸਰਕਾਰ ਦੇ ਉਸ ਸਮੇਂ ਦੇ ਕੈਬਨਿਟ ਮੰਤਰੀਆਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਅਤੇ ਸੁਖਵਿੰਦਰ ਸਿੰਘ ਸੁੱਖੀ ਰੰਧਾਵਾ ਵੱਲੋਂ 192 ਦਿਨਾਂ ਬਾਅਦ ਦਿੱਤੇ ਭਰੋਸੇ ਪਿੱਛੋਂ ਸਮਾਪਤ ਕਰ ਦਿੱਤਾ ਗਿਆ ਸੀ। ਲੇਕਿਨ ਉਹ ਦਿਨ ਗਿਆ ਤੇ ਅੱਜ ਵੀ ਲੰਘ ਗਿਆ, ਨਿਆਂ ਨਹੀਂ ਮਿਲਿਆ, ਨਾ ਹੀ ਕੋਈ ਉਮੀਦ ਹੀ ਦਿਸਦੀ ਹੈ। ਸਰਕਾਰਾਂ ਨੇ ਨਾ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਕਦੇ ਸਜ਼ਾ ਦਿੱਤੀ ਹੈ, ਨਾ ਹੀ ਬੇਅਦਬੀ ਦੇ ਖਿਲਾਫ ਸਿੱਖਾਂ ਦੇ ਰੋਸ ਪ੍ਰਦਰਸ਼ਨ ਨੂੰ ਹੀ ਬਰਦਾਸ਼ਤ ਕੀਤਾ ਹੈ। ਤੁਹਾਨੂੰ ਯਾਦ ਹੋਵੇਗਾ, ਨਕੋਦਰ ਵਿਖੇ ਹੋਈਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਰੋਸ ਵਜੋਂ ਸੰਗਤਾਂ ਦੇ 4 ਫਰਵਰੀ 1986 ਦੇ ਸ਼ਾਂਤਮਈ ਰੋਸ ਮਾਰਚ ਵੇਲੇ ਵੀ ਪੁਲਿਸ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਪ੍ਰਦਰਸ਼ਨ ਕਰ ਰਹੇ 4 ਸਿੱਖ ਨੌਜਵਾਨਾਂ ਨੂੰ ਸ਼ਹੀਦ ਕਰ ਦਿੱਤਾ ਸੀ। 38 ਸਾਲ ਤੋਂ ਉੱਪਰ ਹੋ ਗਏ ਹਨ, ਅੱਜ ਤੱਕ ਉਸ ਦਾ ਇਨਸਾਫ ਨਹੀਂ ਮਿਲਿਆ। ਨਾ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਨੂੰ ਸਜ਼ਾਵਾਂ ਮਿਲੀਆਂ, ਨਾ ਹੀ ਜਨਰਲ ਡਾਇਰ ਵਾਂਗ ਗੋਲੀ ਚਲਾਉਣ ਦੇ ਹੁਕਮ ਦੇਣ ਵਾਲੇ ਅਫਸਰ ਨੂੰ ਹੀ ਕਟਘਰੇ ਵਿੱਚ ਖੜਾ ਕੀਤਾ ਗਿਆ। 2015 ਵਿੱਚ ਇਹੀ ਕੋਟਕਪੂਰਾ ਅਤੇ ਬਹਿਬਲ ਕਲਾਂ ਵਿੱਚ ਦੁਹਰਾਇਆ ਗਿਆ। ਧੰਨਵਾਦ। ਭਾਈ ਸੰਦੀਪ ਸਿੰਘ ਸੰਨੀ ਦੇ ਭਰਾਤਾ ਭਾਈ ਮਨਦੀਪ ਸਿੰਘ Khalsa ਨੂੰ ਤਰਨ ਤਾਰਨ ਦੇ ਚੋਣ ਮੈਦਾਨ ਵਿੱਚ ਉਤਾਰੇ ਜਾਣ ਨੂੰ ਲੈ ਕੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਕਿਉਂ ਕਿਹਾ, ਸਾਨੂੰ ਭਾਰਤ ਚਾਹੀਦਾ ਹੈ, ਖਾਲਿਸਤਾਨ ਨਹੀਂ? ਦਰਅਸਲ ਤਰਨ ਤਾਰਨ ਜ਼ਿਮਨੀ ਚੋਣਾਂ ਵਿੱਚ ਪੰਥਕ ਧੜੇ ਵੱਲੋਂ ਉਤਾਰੇ ਗਏ ਸਰਬ ਸਾਂਝੇ ਉਮੀਦਵਾਰ ਭਾਈ ਮਨਦੀਪ ਸਿੰਘ Khalsa ਨੂੰ ਮਿਲ ਰਹੇ ਸੰਗਤਾਂ ਦੇ ਪਿਆਰ ਅਤੇ ਪੰਥਕ ਲੀਡਰਾਂ ਦੇ ਸਮਰਥਨ ਨੂੰ ਦੇਖ ਕੇ ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ ਤਰੇਲੀਆਂ ਆਉਣੀਆਂ ਸ਼ੁਰੂ ਹੋ ਗਈਆਂ ਹਨ। ਹਾਲਾਂਕਿ ਕਾਂਗਰਸ, ਬੀਜੇਪੀ ਅਤੇ ਆਪ ਵਾਂਗੂ ਹੀ ਅਕਾਲੀ ਦਲ ਬਾਦਲ ਨੇ ਵੀ ਆਪਣਾ ਵੱਖਰਾ ਉਮੀਦਵਾਰ ਮੈਦਾਨ ਵਿੱਚ ਉਤਾਰਿਆ ਹੈ ਅਤੇ ਹਰ ਜ਼ਿਮਨੀ ਚੋਣ ਵਾਂਗ ਹੀ ਤਗੜੀ ਬਹੁਪੱਖੀ ਟੱਕਰ ਹੋਣੀ ਹੈ। ਹਾਲ ਦੀ ਘੜੀ ਨਤੀਜਿਆਂ ਬਾਰੇ ਤਾਂ ਕੁਝ ਨਹੀਂ ਕਿਹਾ ਜਾ ਸਕਦਾ, ਫਿਰ ਵੀ ਟਿਕਟ ਦੇ ਐਲਾਨ ਮਗਰੋਂ ਜਦ ਭਾਈ ਮਨਦੀਪ ਸਿੰਘ ਸ੍ਰੀ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਆਏ, ਉਸ ਵਕਤ ਠਾਠਾ ਮਾਰਦਾ ਇਕੱਠ ਦੇਖਣ ਨੂੰ ਮਿਲਿਆ। ਉਸ ਦੇ ਬਾਅਦ ਐਸਡੀਐਮ ਤਰਨਤਾਰਨ ਕੋਲ ਨਾਮਜ਼ਦਗੀ ਪੇਪਰ ਦਾਖਲ ਕਰਨ ਜਾਣ ਵੇਲੇ ਵੀ ਗੁਰਦੁਆਰਾ ਬੀੜ ਬਾਬਾ ਬੁੱਢਾ ਸਾਹਿਬ ਝਬਾਲ ਤੋਂ ਰਵਾਨਾ ਹੋਣ ਸਮੇਂ ਸੰਗਤਾਂ ਦਾ ਭਾਰੀ ਇਕੱਠ ਅਤੇ ਕਈ ਕਿਲੋਮੀਟਰ ਲੰਬਾ ਕਾਫਲਾ ਨਾਲ ਸੀ। ਸੰਗਤਾਂ ਦੇ ਇਸ ਹੜ੍ਹ ਅਤੇ ਜੋਸ਼ ਨੂੰ ਦੇਖ ਕੇ ਪੰਜਾਬ ਦੀ ਜ਼ੈਨ ਜ਼ੀ ਵਿੱਚ ਪੰਥਕ ਸੋਚ ਪ੍ਰਤੀ ਪੈਦਾ ਹੋ ਰਹੀ ਉਮੀਦ ਨੂੰ ਦੇਖਿਆ ਜਾ ਸਕਦਾ ਹੈ। ਪੰਥ ਅਤੇ ਪੰਜਾਬ ਦੇ ਉਭਰਦੇ ਇਸ ਰੁਝਾਨ ਨੂੰ ਪੰਜਾਬ ਵਿਰੋਧੀ ਬਰਦਾਸ਼ਤ ਵੀ ਨਹੀਂ ਕਰ ਪਾ ਰਹੇ। ਇਸੇ ਲਈ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਬਿਆਨ ਆਇਆ ਕਿ ਸਾਨੂੰ ਭਾਰਤ ਚਾਹੀਦਾ ਹੈ, ਖਾਲਿਸਤਾਨ ਨਹੀਂ। ਭਾਈ ਮਨਦੀਪ ਸਿੰਘ ਭਾਈ ਸੰਦੀਪ ਸਿੰਘ ਸੰਨੀ ਦੇ ਭਰਾ ਤਾਂ ਹਨ। ਭਾਈ ਸੰਨੀ ਸਿੱਖਾਂ ਬਾਬਤ ਗਲਤ ਬਿਆਨੀ ਕਰਨ ਵਾਲੇ ਸੰਦੀਪ ਸੂਰੀ ਦੇ ਕਤਲ ਕੇਸ ਵਿੱਚ ਪਟਿਆਲਾ ਜੇਲ੍ਹ ਵਿੱਚ ਬੰਦ ਸਨ, ਜਿੱਥੇ ਹਾਲ ਹੀ ਵਿੱਚ ਉਹਨਾਂ ਸੈਂਕੜੇ ਸਿੱਖ ਨੌਜਵਾਨਾਂ ਨੂੰ ਝੂਠੇ ਮੁਕਾਬਲੇ ਵਿੱਚ ਮਾਰਨ ਵਾਲੇ ਅਤੇ ਖੁਦ ਨੂੰ ਸੂਬਾ ਸਰਹੰਦ ਕਹਾਉਣ ਵਾਲੇ ਪੁਲਸੀਏ ਸੂਬਾ ਸਿੰਘ ਨੂੰ ਸੋਧਾ ਲਾਇਆ ਸੀ, ਜਿਸ ਦੇ ਬਦਲੇ ਉਹਨਾਂ ਨੂੰ ਜੇਲ੍ਹ ਅਮਲੇ ਦਾ ਭਾਰੀ ਤਸ਼ੱਦਦ ਵੀ ਸਹਿਣਾ ਪਿਆ, ਕਿਉਂਕਿ ਭਾਰਤੀ ਸਿਸਟਮ ਸਿੱਖਾਂ ਨੂੰ ਨਿਆਂ ਨਹੀਂ ਦੇ ਸਕਿਆ। ਇਸੇ ਲਈ ਭਾਈ ਸੰਨੀ ਵੱਲੋਂ ਚੁੱਕੇ ਗਏ ਕਦਮ ਨੂੰ ਪੰਥ ਦੇ ਵਕਾਰ ਬਹਾਲੀ ਵਜੋਂ ਦੇਖਿਆ ਜਾ ਰਿਹਾ ਹੈ ਅਤੇ ਪੰਥ ਦਾ ਭਰਪੂਰ ਸਹਿਯੋਗ ਉਸ ਨੂੰ ਮਿਲ ਰਿਹਾ ਹੈ। ਹੁਣ ਰਾਜਾ ਵੜਿੰਗ ਦੇ ਬਿਆਨ ਤੇ ਵਾਪਸ ਆਉਂਦੇ ਹਾਂ ਕਿ ਉਹਨਾਂ ਨੂੰ ਪੁੱਛਿਆ ਜਾਏ ਕਿ ਇਹ ਤਾਂ ਚਲੋ ਇੱਕ ਹੀ ਸੀਟ ਹੈ ਤੇ ਤੁਹਾਨੂੰ ਖਾਲਿਸਤਾਨ ਯਾਦ ਆ ਗਿਆ, ਜੇ ਕੱਲ੍ਹ ਨੂੰ ਪੰਜਾਬ ਦੀਆਂ ਸਾਰੀਆਂ ਹੀ ਸੀਟਾਂ ਤੇ ਪੰਥਕ ਉਮੀਦਵਾਰ ਜਿੱਤ ਜਾਣ ਤਾਂ ਕੀ ਖਾਲਿਸਤਾਨ ਬਣ ਜਾਏਗਾ? ਉਹ ਕਿਸ ਨੂੰ ਬੇਵਕੂਫ ਬਣਾ ਰਹੇ ਹਨ? ਦਰਅਸਲ ਇਹ ਸਾਰੇ ਸਿੱਖਾਂ ਨੂੰ ਭਾਰਤੀ ਸਿਆਸਤ ਵਿੱਚ ਮਜ਼ਬੂਤ ਧਿਰ ਨਹੀਂ ਬਣਨ ਦੇਣਾ ਚਾਹੁੰਦੇ। ਨਾ ਕੇਂਦਰ ਚਾਹੁੰਦਾ ਹੈ ਤੇ ਨਾ ਹੀ ਉਹਨਾਂ ਦੀਆਂ ਪੰਜਾਬ ਵਿੱਚ ਨੁਮਾਇੰਦਾ ਪਾਰਟੀਆਂ। ਇਸੇ ਲਈ ਇਹ ਖਾਲਿਸਤਾਨ ਦਾ ਹਊਆ ਖੜਾ ਕਰਕੇ ਪ੍ਰਾਪੋਗੰਡਾ ਕੀਤਾ ਜਾਂਦਾ ਹੈ, ਕਿਉਂਕਿ ਜੇ ਪੰਥਕ ਧਿਰ ਮਜ਼ਬੂਤ ਹੋ ਕੇ ਉਭਰੇਗੀ ਤਾਂ ਖਾਲਿਸਤਾਨ ਤਾਂ ਕੀ ਬਣੇਗਾ, ਲੇਕਿਨ ਇਹਨਾਂ ਸਿਆਸੀ ਪਾਰਟੀਆਂ ਦੇ ਚਿਹਰੇ ਜ਼ਰੂਰ ਬੇਨਕਾਬ ਹੋ ਜਾਣਗੇ। ਪੰਥਕ ਧਿਰ ਹਮੇਸ਼ਾ ਪੰਜਾਬ ਦੇ ਹੱਕਾਂ ਲਈ ਡਟੇਗੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਕਰਨ ਵਾਲਿਆਂ ਨੂੰ, ਨਿਰਦੋਸ਼ਾਂ ਤੇ ਗੋਲੀ ਚਲਾਉਣ ਵਾਲਿਆਂ ਨੂੰ, ਝੂਠੇ ਪੁਲਿਸ ਮੁਕਾਬਲੇ ਬਣਾ ਕੇ ਪੰਜਾਬ ਦੀ ਨਸਲਕੁਸ਼ੀ ਕਰਨ ਵਾਲਿਆਂ ਨੂੰ ਕਾਨੂੰਨ ਦੇ ਕਟਘਰੇ ਵਿੱਚ ਖੜਾ ਕਰੇਗੀ। ਪੰਜਾਬ ਦੀ ਲੁੱਟ ਨਹੀਂ ਹੋਣ ਦੇਵੇਗੀ। ਇਹਨਾਂ ਲੋਕਾਂ ਨੂੰ ਪਤਿਤ ਜਾਂ ਸਿੱਖ ਭੇਸ ਵਾਲੇ ਕੌਲੀ ਚੱਟ ਤਾਂ ਮਨਜ਼ੂਰ ਹਨ, ਸਿੱਖ ਸਿਧਾਂਤਾਂ ਤੇ ਪਹਿਰਾ ਦੇਣ ਵਾਲੇ ਨਹੀਂ। ਇਸੇ ਲਈ ਪੰਥਕ ਸੋਚ ਵਾਲਿਆਂ ਨੂੰ ਦੇਸ਼ ਧਰੋਹੀ ਗਰਦਾਨ ਕੇ ਜੇਲ੍ਹਾਂ ਵਿੱਚ ਡੱਕਣ ਨੂੰ ਹੀ ਇਹ ਸ਼ਾਂਤੀ ਦੱਸਦੇ ਹਨ। ਸਿੱਖੀ ਉਭਾਰ ਨੂੰ ਖਾਲਿਸਤਾਨ ਦੀ ਮੂਵਮੈਂਟ ਦੱਸਦੇ ਹਨ ਅਤੇ ਉਸ ਨੂੰ ਦਬਾਉਣ ਦੀਆਂ ਚਾਲਾਂ ਚੱਲਦੇ ਹਨ।
ਖੈਰ, ਸਿੱਖੀ ਸੋਚ ਅਤੇ ਕਿਰਦਾਰ ਤੇ ਇਹ ਹਮਲੇ ਸ਼ੁਰੂ ਤੋਂ ਹੀ ਹੁੰਦੇ ਆਏ ਹਨ। ਇਹ ਪੰਜਾਬ ਹਿਤੈਸ਼ੀਆਂ ਨੂੰ ਸਮਝ ਲੈਣਾ ਚਾਹੀਦਾ ਹੈ। ਇਸੇ ਲਈ ਇਹ ਜ਼ਿੰਮੇਵਾਰੀ ਵੀ ਪੰਜਾਬ ਦੇ ਵੋਟਰਾਂ ਦੀ ਹੈ ਕਿ ਉਹ ਦੁਸ਼ਟਾਂ ਦੀ ਪਛਾਣ ਕਰਕੇ ਗੁਰੂ ਫਲਸਫੇ ਅਨੁਸਾਰੀ ਹੋ ਕੇ ਜਿਊਣ ਵਾਲੇ ਪੰਜਾਬ ਦੇ ਅਸਲ ਵਾਰਸਾਂ ਨੂੰ ਹੀ ਸਪੋਰਟ ਕਰਨ। ਪੰਜਾਬ ਨੂੰ ਕਿਸੇ ਪਾਰਟੀ ਦੀ ਸਰਕਾਰ ਦੀ ਲੋੜ ਨਹੀਂ, ਸਗੋਂ ਪੰਥ ਅਤੇ ਪੰਜਾਬ ਨੂੰ ਪਰਨਾਏ ਹੋਏ ਮਰਜੀਵਣਿਆਂ ਦੀ ਸਰਕਾਰ ਚਾਹੀਦੀ ਹੈ। ਧੰਨਵਾਦ। ਭਾਖੜਾ ਡੈਮ ਦੀ ਮੈਨੇਜਮੈਂਟ ਨੂੰ ਲੈ ਕੇ ਹਾਲ ਵਿੱਚ ਅਖਬਾਰਾਂ ਵਿੱਚ ਜੋ ਖਬਰਾਂ ਛਪੀਆਂ ਹਨ, ਉਹਨਾਂ ਵਿੱਚੋਂ ਕੁਝ ਹੈਡਿੰਗਸ ਇਸ ਤਰ੍ਹਾਂ ਹਨ। BBMB ਤੋਂ ਘਟੇਗੀ ਪੰਜਾਬ ਦੀ ਵੁੱਕਤ, ਭਾਖੜਾ ਬੋਰਡ ਹਾਈਡਲ ਪ੍ਰਬੰਧਨ ਵਿੱਚ ਪੰਜਾਬ ਦੇ ਹੱਥ ਬੰਨੇ, ਭਾਖੜਾ ਦੇ ਪਾਣੀ ਤੇ ਪੰਜਾਬ ਅਤੇ ਹਰਿਆਣਾ ਖਹਿਬੜੇ। ਇਨ੍ਹਾਂ ਸੁਰਖੀਆਂ ਹੇਠ ਛਪੀਆਂ ਵਿਸ਼ਲੇਸ਼ਣਾਤਮਕ ਖਬਰਾਂ ਦੇ ਆਧਾਰ ਤੇ ਪੰਜਾਬੀ ਟ੍ਰਿਬਿਊਨ ਵਿੱਚ ਅਰਵਿੰਦਰ ਜੌਹਲ ਦਾ ਇੱਕ ਲੇਖ ਛਪਿਆ ਹੈ, ਜਿਸ ਵਿੱਚ ਲਿਖਿਆ ਹੈ ਕਿ ਕੇਂਦਰ ਸਰਕਾਰ ਵੱਲੋਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਪੰਜਾਬ ਦੇ ਹੱਕ ਅਤੇ ਦਾਅਵੇ ਨੂੰ ਦਰਕਿਨਾਰ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਲੇਖਕ ਲਿਖਦਾ ਹੈ ਕਿ ਪਹਿਲਾਂ ਕੇਂਦਰ ਨੇ ਭਾਖੜਾ ਬਿਆਸ ਮੈਨੇਜਮੈਂਟ ਰੂਲਜ਼ 1974 ਵਿੱਚ ਸੋਧ ਕਰਕੇ ਡਰਾਫਟ ਨੋਟੀਫਿਕੇਸ਼ਨ ਰਾਹੀਂ ਪੰਜਾਬ ਨੂੰ ਸ਼ਰਤੀਆ ਨੁਮਾਇੰਦਗੀ ਦੇਣ ਤੋਂ ਹੱਥ ਪਿੱਛੇ ਖਿੱਚ ਲਏ ਸਨ। ਹੁਣ BBMB ਵਿੱਚ ਮੈਂਬਰ ਬਿਜਲੀ ਅਤੇ ਮੈਂਬਰ ਸਿੰਚਾਈ ਲਾਉਣ ਲਈ ਯੋਗਤਾ ਅਤੇ ਤਜਰਬੇ ਵਾਸਤੇ ਹੁਣ ਫਿਰ ਨਵਾਂ ਸੋਧਿਆ ਹੋਇਆ ਡਰਾਫਟ ਨੋਟੀਫਿਕੇਸ਼ਨ ਭਾਖੜਾ ਬਿਆਸ ਮੈਨੇਜਮੈਂਟ ਸੋਧ ਰੂਲਜ਼ 2025 ਜਾਰੀ ਕੀਤਾ ਗਿਆ ਹੈ, ਜਿਸ ਤੇ ਕੇਂਦਰ ਨੇ ਪੰਜਾਬ, ਹਰਿਆਣਾ, ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਤੋਂ ਸੁਝਾਅ ਅਤੇ ਟਿੱਪਣੀਆਂ ਮੰਗੀਆਂ ਹਨ। ਇਸ ਨੋਟੀਫਿਕੇਸ਼ਨ ਦਾ ਮੋਟੇ ਤੌਰ ਤੇ ਪੰਜਾਬ ਵੱਲੋਂ ਵਿਰੋਧ ਕੀਤਾ ਗਿਆ। ਪਹਿਲਾਂ ਤਾਂ ਇਹੀ ਕਿ BBMB ਵਿੱਚ ਮੈਂਬਰ ਪਾਵਰ ਲਗਾਏ ਜਾਣ ਲਈ ਯੋਗਤਾ ਪੂਰੀ ਕਰਨ ਵਾਲੇ ਪੰਜਾਬ ਦੇ ਉਮੀਦਵਾਰ ਨੂੰ ਤਰਜੀਹ ਦੇਣ ਦੀ ਗੱਲ ਤਾਂ ਕੀਤੀ ਗਈ ਹੈ, ਪਰ ਇੱਥੇ ਯੋਗਤਾ ਦਾ ਪੈਮਾਨਾ ਅਤੇ ਉਸ ਦੀ ਵਿਆਖਿਆ ਕੀ ਹੋਵੇਗੀ, ਉਸ ਨੂੰ ਕਿਵੇਂ ਅਮਲ ਵਿੱਚ ਲਿਆਂਦਾ ਜਾਵੇਗਾ, ਇਸ ਬਾਰੇ ਨੋਟੀਫਿਕੇਸ਼ਨ ਵਿੱਚ ਕੁਝ ਵੀ ਸਪਸ਼ਟ ਨਹੀਂ। ਇਸੇ ਤਰ੍ਹਾਂ ਨਵੇਂ ਨੋਟੀਫਿਕੇਸ਼ਨ ਦੇ ਲਾਗੂ ਹੋਣ ਮਗਰੋਂ ਸ਼ਬਦਾਂ ਦੇ ਪੇਚਾਂ ਨੂੰ ਖੋਲ੍ਹਿਆ ਜਾਵੇਗਾ ਜਾਂ ਹੋਰ ਉਲਝਾਇਆ ਜਾਵੇਗਾ, ਉਹ ਤਾਂ ਇਸ ਦੇ ਲਾਗੂ ਹੋਣ ਤੇ ਹੀ ਪਤਾ ਲੱਗੇਗਾ। ਨੋਟੀਫਿਕੇਸ਼ਨ ਦੇ ਲਗਾਤਾਰ ਵਿਰੋਧ ਹੋਣ ਕਰਕੇ ਕੇਂਦਰ ਨੇ ਨੋਟੀਫਿਕੇਸ਼ਨ ਦਾ ਦੂਜਾ ਡਰਾਫਟ ਜਾਰੀ ਕੀਤਾ ਹੈ। ਉਸ ਵਿੱਚ ਪਹਿਲੇ ਡਰਾਫਟ ਨੋਟੀਫਿਕੇਸ਼ਨ ਦੇ ਮੁਕਾਬਲੇ ਯੋਗਤਾ ਅਤੇ ਸ਼ਰਤਾਂ ਵਿੱਚ ਕੁਝ ਢਿੱਲ ਜ਼ਰੂਰ ਦਿੱਤੀ ਗਈ ਹੈ, ਪਰ ਇਸ ਦੇ ਮੂਲ ਢਾਂਚੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਮਾਹਿਰਾਂ ਦੇ ਮੁਤਾਬਕ ਸਭ ਤੋਂ ਵੱਧ ਪਰੇਸ਼ਾਨ ਕਰਨ ਵਾਲੀ ਗੱਲ ਇਹ ਹੈ ਕਿ BBMB ਦੇ ਮੈਂਬਰਾਂ ਦੀ ਚੋਣ ਵਾਸਤੇ ਜੋ ਕਮੇਟੀ ਬਣਾਈ ਗਈ ਹੈ, ਉਸ ਵਿੱਚ ਪੰਜਾਬ ਦਾ ਕੋਈ ਵੀ ਨੁਮਾਇੰਦਾ ਨਹੀਂ ਹੈ। ਪਹਿਲਾਂ ਕੇਂਦਰ ਨੇ BBMB ਵਿੱਚ ਪੰਜਾਬ ਦੀ ਸਥਾਈ ਮੈਂਬਰੀ ਨੂੰ ਖੋਰਾ ਲਾਇਆ। ਹੁਣ ਕੇਂਦਰ ਨੇ BBMB ਵਿੱਚ ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਨੂੰ ਪੱਕੀ ਪ੍ਰਤੀਨਿਧਤਾ ਦੇਣ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਅਰਵਿੰਦਰ ਜੌਹਲ ਲਿਖਦੇ ਹਨ ਕਿ ਹਕੀਕਤ ਇਹ ਹੈ ਕਿ ਪੰਜਾਬ BBMB ਦਾ ਸਭ ਤੋਂ ਵੱਧ ਖਰਚ ਝੱਲਦਾ ਹੈ, ਤਕਰੀਬਨ 40%, ਜਦਕਿ ਰਾਜਸਥਾਨ ਅਤੇ ਹਿਮਾਚਲ ਪ੍ਰਦੇਸ਼ ਕ੍ਰਮਵਾਰ 24% ਅਤੇ 4% ਖਰਚਾ ਹੀ ਝੱਲਦੇ ਹਨ। ਲੇਕਿਨ ਕੇਂਦਰ ਇਹਨਾਂ ਸੂਬਿਆਂ ਨੂੰ ਪੰਜਾਬ ਦੇ ਬਰਾਬਰ ਅਧਿਕਾਰ ਦੇਣ ਨੂੰ ਤਿਆਰ ਜਾਪਦਾ ਹੈ। ਚਾਰੇ ਸੂਬਿਆਂ ਨੂੰ ਬਰਾਬਰ ਦੀ ਨੁਮਾਇੰਦਗੀ ਮਿਲਣ ਤੇ ਪੰਜਾਬ ਦੇ ਹੱਕਾਂ ਨੂੰ ਲਾਜ਼ਮੀ ਹੀ ਖੋਰਾ ਲੱਗੇਗਾ। ਸਭ ਤੋਂ ਵੱਧ ਵਿੱਤੀ ਬੋਝ ਚੁੱਕਣ ਵਾਲਾ ਪੰਜਾਬ ਹੋਰ ਵੀ ਕਮਜ਼ੋਰ ਹੋ ਜਾਵੇਗਾ। ਕਿਸੇ ਵੀ ਵਿਵਾਦ ਦੀ ਸੂਰਤ ਵਿੱਚ ਤਿੰਨ ਗੁਆਂਢੀ ਸੂਬੇ ਇਕਜੁੱਟ ਹੋ ਕੇ ਪੰਜਾਬ ਤੇ ਭਾਰੂ ਪੈ ਸਕਦੇ ਹਨ। ਪਾਣੀਆਂ ਦੀ ਵੰਡ ਅਤੇ ਪੰਜਾਬ ਨੂੰ ਹੜ੍ਹਾਂ ਚੋਂ ਰੋੜਨ ਤੇ ਹਾਈਡਰੋ ਜੈਨੋਸਾਈਡ ਨੂੰ ਲੈ ਕੇ ਪਹਿਲਾਂ ਹੀ BBMB management ਨੂੰ ਲੈ ਕੇ ਖਿੱਚੋਤਾਣ ਚੱਲਦੀ ਆ ਰਹੀ ਹੈ। ਪੰਜਾਬ ਵਾਸੀਆਂ ਵਿੱਚ ਇਸ ਦੇ ਖਿਲਾਫ ਰੋਸ ਹੈ। ਉਸ ਦੇ ਹੱਲ ਲੱਭਣ ਦੀ ਥਾਂ BBMB ਵਿੱਚੋਂ ਪੰਜਾਬ ਦੀ ਬੇਦਖਲੀ ਕਰਕੇ ਕੇਂਦਰ ਨਵੇਂ ਪੈਂਡੋਰਾਸ ਬਾਕਸ ਖੋਲ੍ਹ ਦੇਵੇਗਾ। ਕਿਸੇ ਵੀ ਅਜਿਹੇ ਕਦਮ ਤੋਂ ਪਹਿਲਾਂ ਕੇਂਦਰ ਨੂੰ ਸੋਚਣਾ ਪਵੇਗਾ ਕਿ ਇਸ ਤਰ੍ਹਾਂ ਕਰਕੇ ਕੀ ਉਹ ਪੰਜਾਬ ਨੂੰ ਨਜ਼ਦੀਕ ਲਿਆ ਰਹੇ ਹਨ ਜਾਂ ਹੋਰ ਵੀ ਦੂਰ ਕਰੀ ਜਾ ਰਹੇ ਹਨ।